ਸਾਡੇ ਕਾਂਗਰਸ ਨੇ ਇਹ ਗਰਾਊਂਡ ਲੈਵਲ ਤੇ ਵਰਕਰ ਨੂੰ ਪੰਜਾਬ ਦਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ। ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਵਾਚਿਆ ਕਿ ਇੱਥੇ ਅੱਠ ਨੌ ਉਮੀਦਵਾਰ ਨੇ, ਇਹਨਾਂ ਨੂੰ ਸਾਰਿਆਂ ਨੂੰ ਮੈਨੂੰ ਸੁਣਨਾ ਚਾਹੀਦਾ। ਉਹਨਾਂ ਨੇ ਇਸ ਦੇ ਤਹਿਤ ਆਉਣ ਵਾਲੀ ਜੋ ਜਿਮਨੀ ਚੋਣ ਆ, ਤਾਂ ਕਿ ਪਾਰਟੀ 'ਚ ਕੋਈ ਕਿਸੇ ਤਰ੍ਹਾਂ ਦੀ ਫੁੱਟ ਨਾ ਪਵੇ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਆਪਣੇ ਕੋਲ ਬੁਲਾ ਕੇ ਸਾਰਿਆਂ ਦੇ ਵਿਚਾਰ ਸੁਣ ਕੇ ਇਕੱਠੇ ਚੱਲਣ ਦਾ ਜਿਹੜਾ ਉਹ ਸੱਦਾ ਦਿੱਤਾ, ਸੁਨੇਹਾ ਭੇਜਿਆ।
ਚੰਡੀਗੜ੍ਹ ਦੇ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਇੱਕ ਮੀਟਿੰਗ ਹੁੰਦੀ ਹੈ। ਜੀ ਹਾਂ, ਤਰਨਤਾਰਨ ਦੀ ਜਿਮਣੀ ਚੋਣ ਨੂੰ ਲੈ ਕੇ ਜਿੰਨੇ ਵੀ ਤਰਨਤਾਰਨ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਟਿਕਟ ਦੇ ਦਾਅਵੇਦਾਰ ਸਨ, ਉਹਨਾਂ ਦੇ ਨਾਲ ਇੱਕ ਮੀਟਿੰਗ ਹੋਈ ਹੈ। ਕੀ ਵਿਉਂਤਬੰਦੀ ਸੀ, ਕੀ ਉਸ ਮੀਟਿੰਗ ਦਾ ਏਜੰਡਾ ਰਿਹਾ, ਇਸ ਤੇ ਜਾਣਕਾਰੀ ਲਈ ਸਾਡੇ ਨਾਲ ਹਰਸ਼ਰਨ ਸਿੰਘ ਮੱਲਾ, ਸਰਪੰਚ ਪਿੰਡ ਸੋਹਲ ਤੋਂ, ਜੋ ਕਿ ਪੀਪੀਸੀ ਮੈਂਬਰ ਵੀ ਨੇ, ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਮਣੀ ਚੋਣ ਨੂੰ ਲੈ ਕੇ ਕਾਂਗਰਸ ਕਿਵੇਂ ਪੱਬਾਂ ਭਾਰ ਹੈ, ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਵਰਕ ਕਿਹੋ ਜਿਹਾ ਰਹਿਣ ਵਾਲਾ ਹੈ ਅਤੇ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਹਰਸ਼ਰਨ ਸਿੰਘ ਮੱਲਾ ਸਰਪੰਚ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਸਾਡੇ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਮੇਰੇ ਘਰ ਆਉਣ ਤੇ, ਮੇਰੇ ਵਿਚਾਰ ਪਬਲਿਕ ਵਿੱਚ ਰੱਖਣ ਤੇ ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਨਾਲ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ।
ਸਰਪੰਚ ਸਾਹਿਬ, ਕਿਵੇਂ ਵੇਖਦੇ ਹੋ ਕਿ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਜਿੰਨੇ ਵੀ ਟਿਕਟ ਦੇ ਦਾਅਵੇਦਾਰ ਹੈ ਪੰਜਾਬ ਪ੍ਰਧਾਨ ਨੇ ਇਕੱਤਰ ਕੀਤੇ ਨੇ, ਤੇ ਉਸ ਮੀਟਿੰਗ ਦਾ ਏਜੰਡਾ ਕੀ ਰਿਹਾ?
ਸਾਡੇ ਕਾਂਗਰਸ ਨੇ ਇਹ ਗਰਾਊਂਡ ਲੈਵਲ ਤੇ ਵਰਕਰ ਨੂੰ ਪੰਜਾਬ ਦਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ। ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਵਾਚਿਆ ਕਿ ਇੱਥੇ ਅੱਠ ਨੌ ਉਮੀਦਵਾਰ ਨੇ, ਇਹਨਾਂ ਨੂੰ ਸਾਰਿਆਂ ਨੂੰ ਮੈਨੂੰ ਸੁਣਨਾ ਚਾਹੀਦਾ। ਉਹਨਾਂ ਨੇ ਇਸ ਦੇ ਤਹਿਤ ਆਉਣ ਵਾਲੀ ਜੋ ਜਿਮਨੀ ਚੋਣ ਆ, ਤਾਂ ਕਿ ਪਾਰਟੀ 'ਚ ਕੋਈ ਕਿਸੇ ਤਰ੍ਹਾਂ ਦੀ ਫੁੱਟ ਨਾ ਪਵੇ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਆਪਣੇ ਕੋਲ ਬੁਲਾ ਕੇ ਸਾਰਿਆਂ ਦੇ ਵਿਚਾਰ ਸੁਣ ਕੇ ਇਕੱਠੇ ਚੱਲਣ ਦਾ ਜਿਹੜਾ ਉਹ ਸੱਦਾ ਦਿੱਤਾ, ਸੁਨੇਹਾ ਭੇਜਿਆ ਪਬਲਿਕ ਲਈ, ਵਰਕਰਾਂ ਲਈ ਕਿ ਸਾਰੇ ਹੀ ਇਕਜੁੱਟ ਹੋ ਕੇ, ਕਿਉਂਕਿ ਇਹ ਸਮਾਂ ਗੁੱਸੇ ਹੋਣ ਦਾ ਨਹੀਂ ਹੈਗਾ, ਇਹ ਸਮਾਂ ਪਾਰਟੀ ਦਾ ਮੁੱਢ ਬੰਨਣ ਦਾ ਕਿ ਪਾਰਟੀ ਦਾ ਇਸ ਇਲੈਕਸ਼ਨ ਤੋਂ ਮੁੱਢ ਬੱਝਣਾ ਤਾਂ ਕਿ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਅਸੀਂ ਜਿੱਤ ਸਕੀਏ। ਇਹਦੇ ਵਿੱਚ ਮਾਇਨੇ ਨਹੀਂ ਰਖਾਉਂਦਾ ਕਿ ਇਹ ਟਿਕਟ ਹਰਸ਼ਰਨ ਸਿੰਘ ਮੱਲਾ ਨੂੰ ਮਿਲਣੀ ਚਾਹੀਦੀ ਆ ਜਾਂ ਕਿਸੇ ਹੋਰ ਵਿਸ਼ੇਸ਼ ਵਿਅਕਤੀ ਨੂੰ ਮਿਲਣੀ ਚਾਹੀਦੀ ਆ। ਇਸ ਵਿੱਚ ਮਾਇਨਾ ਰਖਾਉਂਦਾ ਕਿ ਪਾਰਟੀ ਨੂੰ ਵੀਹ ਸੌ ਸਤਾਈ ਚ ਕਿਵੇਂ ਆਪਾਂ ਅਗਵਾਈ ਦੇਣੀ ਆ। ਅਸੀਂ ਬੜੇ ਤਰਨਤਾਰਨ ਹਲਕੇ ਵਾਲੇ ਕਰਮਾਂ ਵਾਲੇ ਹੋਵਾਂਗੇ, ਭਾਗਾਂ ਵਾਲੇ ਹੋਵਾਂਗੇ ਜੇ ਅਸੀਂ ਪਾਰਟੀ ਦਾ ਉਮੀਦਵਾਰ ਇੱਥੋਂ ਜਿਤਾ ਕੇ ਭੇਜਾਂਗੇ। ਸੋ ਸਾਡੇ ਪ੍ਰਧਾਨ ਜੀ ਨੇ ਸਾਡੇ ਸਾਰਿਆਂ ਦੇ ਵਿਚਾਰ ਸੁਣੇ। ਵਿਚਾਰ ਸੁਣਨ ਤੋਂ ਬਾਅਦ ਉਹਨਾਂ ਸਾਨੂੰ ਸਾਰਿਆਂ ਨੂੰ ਹਦਾਇਤ ਇੱਕ ਦਿੱਤੀ ਕਿ ਜੋ ਵੀ ਪਾਰਟੀ ਦੇ ਅਬਜ਼ਰਵਰ ਆਏ ਆ, ਉਹਨਾਂ ਨਾਲ ਰਲ ਕੇ ਜਿਹੜਾ ਵਾ ਪਾਰਟੀ ਦਾ ਕੰਮ ਕਰਨਾ, ਇਕੱਲਿਆਂ ਕੰਮ ਜਿਹੜਾ ਇਕੱਲੇ ਇਕੱਲੇ ਕਰਕੇ ਕੰਮ ਨਹੀਂ ਕਰਨਾ। ਸੋ ਆਹਾਂ ਸਾਰਿਆਂ ਉਹਨਾਂ ਦੇ ਇਸ ਹੁਕਮ ਦਾ ਸਹਿਮਤੀ ਪ੍ਰਗਟਾਈ ਔਰ ਵਿਸ਼ਵਾਸ ਪ੍ਰਗਟਾਇਆ ਕਿ ਪਾਰਟੀ ਉਮੀਦਵਾਰ ਕਿਸੇ ਨੂੰ ਵੀ ਐਲਾਨੇ, ਚਾਹੇ ਹਲਕੇ ਚੋਂ ਐਲਾਨੇ, ਚਾਹੇ ਕੋਈ ਸੈਲੀਬ੍ਰਿਟੀ ਦੇਵੇ, ਜਿਸ ਨੂੰ ਵੀ ਦਊਗੀ, ਅਸੀਂ ਸਾਰੇ ਜਣੇ ਦਿਨ ਰਾਤ ਮਿਹਨਤ ਕਰਕੇ ਉਹਨੂੰ ਜਿਤਾਵਾਂਗੇ ਤਾਂ ਕਿ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ 'ਚ ਕਾਂਗਰਸ ਦਾ ਮੁੱਢ ਬੱਝ ਸਕੇ। ਤੁਸੀਂ ਦੇਖੋ, ਸਾਡੇ ਉਲਟ ਮੌਜੂਦਾ ਹਾਕਮ ਪਾਰਟੀ ਆ, ਉਹਨੇ ਆਪਣੇ ਵਰਕਰਾਂ ਨੂੰ ਪੁੱਛਿਆ ਹੀ ਨਹੀਂ, ਕੁਆਇਆ ਹੀ ਨਹੀਂ। ਉਹਨਾਂ ਸਿੱਧਾ ਹੀ ਹਰਮੀਤ ਸਿੰਘ ਸੰਧੂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ ਔਰ ਪਾਰਟੀ ਨੂੰ ਇੱਕ ਸੁਨੇਹਾ ਦੇਤਾ ਕਿ ਤੁਹਾਡਾ ਕੈਂਡੀਡੇਟ ਆਉਣ ਵਾਲਾ ਇਹ ਹੋਵੇਗਾ। ਉਹ ਇਨਸਾਨ ਜਿਹੜਾ ਕਿ ਲੋਕਾਂ ਨੂੰ ਕਹਿੰਦਾ ਸੀ ਪਾਰਟੀ ਇੱਕ ਆਪਣੀ ਮਾਂ ਹੁੰਦੀ ਆ, ਤੇ ਜਿਹੜਾ ਆਪਣੀ ਮਾਂ ਨੂੰ ਛੱਡ ਕੇ ਤੇ ਦੂਜਿਆਂ ਦਾ ਜਿਹੜਾ ਹੋ ਗਿਆ ਤੇ ਨਾਲ ਹੀ ਆਪਣੇ ਉਹ ਦੂਜਿਆਂ ਨੂੰ ਲੈ ਗਿਆ, ਤੇ ਦੂਜੀ ਪਾਰਟੀ 'ਚ ਜਾਂਦਿਆਂ ਹੀ ਉਹ ਪਾਰਟੀ ਨੂੰ ਮਾਂ ਕਹਿਣ ਵਾਲੇ ਲੋਕਾਂ ਨਾਲ ਉਸ ਦਾ ਜਿਹੜਾ ਲੜਾਈ ਝਗੜਾ ਸ਼ੁਰੂ ਹੋ ਗਿਆ। ਇਸ ਵੇਲੇ ਪੂਰੀਆਂ ਕਿਆਸ ਲਾਈਆਂ ਕਿਆਸ ਰਾਈਆਂ ਲਾਈਆਂ ਜਾਂਦੀਆਂ ਕਿ ਜਿਹੜੇ ਲੋਕ ਹਰਮੀਤ ਸਿੰਘ ਸੰਧੂ ਨੂੰ ਭੰਡ ਕੇ ਇਲੈਕਸ਼ਨ ਜਿੱਤੇ ਸੀ, ਉਹ ਲੋਕ ਅੱਜ ਕਿਸ ਮੂੰਹ ਨਾਲ ਉਹਦੇ ਥੱਲੇ ਇਲੈਕਸ਼ਨ ਲੜਨਗੇ। ਲੋਕਾਂ ਦੇ ਵਿੱਚ ਜਿਹੜੀ ਆ ਬੇਚੈਨੀ ਜਿਹੜੀ ਆ ਉਹ ਬਹੁਤ ਜ਼ਿਆਦੀ ਆ ਆਮ ਪਾਰਟੀ ਦੇ ਵਰਕਰਾਂ 'ਚ। ਹੋ ਸਕਦਾ ਇੱਕ ਦੋ ਬੰਦੇ ਆਜ਼ਾਦ ਹਰਮੀਤ ਸਿੰਘ ਸੰਧੂ ਦੇ ਸਾਹਮਣੇ ਖਲੋਣਗੇ, ਜਾਂ ਜੇ ਉਹਨਾਂ ਨੂੰ ਵੋਟਾਂ ਪਾਉਣੀਆਂ ਪਈਆਂ ਤਾਂ ਲੋਕਾਂ ਨੂੰ ਕੀ ਕਹਿਣਗੇ, ਕੀ ਸੋਚ ਸਮਝ ਕੇ ਵੋਟ ਜਿਹੜੀ ਆ ਹਰਮੀਤ ਸਿੰਘ ਸੰਧੂ ਨੂੰ ਪਾਉਣਗੇ, ਕਿਉਂਕਿ ਹਾਕਮ ਪਾਰਟੀ ਆ। ਜਿਵੇਂ ਲੁਧਿਆਣਾ, ਜਲੰਧਰ ਬਾਈ ਇਲੈਕਸ਼ਨਾਂ ਹੋਈਆਂ, ਉਹਨਾਂ ਨੇ ਲੋਕਾਂ ਨੂੰ ਕਿਵੇਂ ਭਰਮਾਇਆ, ਕਿਵੇਂ ਪੈਸੇ ਦੀ ਲੁੱਟ ਖਸੁੱਟ ਹੋਈ ਆ, ਕਿਵੇਂ ਕਾਨੂੰਨਾਂ ਨੂੰ ਅਸੂਲਾਂ ਤੇ ਟੰਗ ਕੇ ਜਿਹੜੀ ਉਹ ਇਲੈਕਸ਼ਨਾਂ ਜਿੱਤੀਆਂ ਗਈਆਂ। ਤੇ ਇਹਦੇ ਵਿੱਚ ਜਿਹੜਾ ਵਾ ਇਹ ਪਾਰਟੀ ਦੇ ਕਨਵੀਨਰ ਕੇਜਰੀਵਾਲ ਦਾ, ਭਗਵੰਤ ਮਾਨ ਦਾ ਜਿਹੜਾ ਚਿਹਰਾ ਵਾ ਉਹ ਲੋਕਾਂ ਦੇ ਸਾਹਮਣੇ ਆਊ ਭਈ ਜਿਹੜੇ ਐਲੀਗੇਸ਼ਨ ਸਮੈਕ ਦੇ ਜਾਂ ਹੋਰ ਹਰਮੀਤ ਸਿੰਘ ਸੰਧੂ ਤੇ ਲਾਉਂਦੇ ਸੀ, ਅੱਜ ਕਿਸ ਮੂੰਹ ਨਾਲ ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾਉਣਗੇ ਤੇ ਵੋਟਾਂ ਪਾਉਣਗੇ।
ਸਰਪੰਚ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕਾਂਗਰਸ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਅਤੇ ਸਾਰਿਆਂ ਨੂੰ ਇਕੱਤਰ ਹੋ ਕੇ ਕੰਮ ਕਰਨ ਦੇ ਲਈ ਕਿਹਾ ਗਿਆ। ਜੇ ਸਾਰੇ ਜਾਣੇ ਇਕੱਠੇ ਹੋ ਕੇ ਕੰਮ ਕਰਨਗੇ, ਉਸ ਦਾ ਫਾਇਦਾ ਕਾਂਗਰਸ ਨੂੰ ਕੀ ਮਿਲਣ ਵਾਲਾ ਹੈ, ਰਿਜ਼ਲਟ ਕੀ ਵੇਖਦੇ ਹੋ?
ਮੈਂ ਦੇਖੋ ਜੀ, ਆਪਣੇ ਨਿੱਜੀ ਸਵਾਰਥ ਛੱਡ ਕੇ ਸਾਨੂੰ ਸਾਰਿਆਂ ਨੂੰ ਪਾਰਟੀ ਪ੍ਰਤੀ ਸੋਚ ਰੱਖਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਹੀ ਵੀਹ ਸੌ ਸਤਾਈ ਦੀ ਇਲੈਕਸ਼ਨ ਦਾ ਜਿਹੜਾ ਵਾ ਪਾਰਟੀ ਦਾ ਮੁੱਢ ਵੱਜਣਾ, ਤੇ ਵੀਹ ਸੌ ਸਤਾਈ 'ਚ ਜੇ ਅੱਜ ਅਸੀਂ ਇਕੱਠੇ ਹੋ ਕੇ ਇਹ ਸੀਟ ਜਿੱਤ ਲੈਂਦੇ ਹਾਂ ਤੇ ਪੰਜਾਬ ਦੇ ਲੋਕਾਂ 'ਚ, ਪਬਲਿਕ 'ਚ ਇਹ ਸੁਨੇਹਾ ਜਾਏਗਾ ਕਿ ਵੀਹ ਸੌ ਸਤਾਈ ਆਪਣੇ ਸਿਰ ਤੇ ਆ ਤੇ ਆਉਣ ਵਾਲੀ ਸਰਕਾਰ ਜਿਹੜੀ ਉਹ ਕਾਂਗਰਸ ਦੀ ਬਣੇਗੀ, ਤਾਂ ਕਿ ਲੋਕਾਂ ਦਾ ਜੋ ਇਸ ਵੇਲੇ ਮੰਦਾ ਹਾਲ ਹੈ, ਕਾਨੂੰਨ ਦੀ ਕੋਈ ਵਿਵਸਥਾ ਨਹੀਂ, ਲੋਕ ਦਿਨ ਦਿਨ ਦੀਵੀਂ ਜਿਹਦਾ ਜੀ ਕਰਦਾ ਉਹ ਜਿਹਨੂੰ ਮਰਜ਼ੀ ਗੋਲੀ ਮਾਰ ਜਾਂਦਾ, ਜਿਹੜਾ ਮਰਜ਼ੀ ਕੋਈ ਦਸ ਰੁਪਈਏ ਲੈ ਕੇ ਘਰੋਂ ਬਾਹਰ ਨਹੀਂ ਨਿਕਲ ਸਕਦਾ, ਉੱਥੇ ਉਹਦੀ ਲੁੱਟ ਖਸੁੱਟ ਹੋ ਜਾਂਦੀ ਆ। ਔਰ ਥੋੜ੍ਹੇ ਥੋੜ੍ਹੇ ਮਤਲਬ ਫਿਰੌਤੀਆਂ ਗਿਣੋ ਜਾਂ ਹੋਰ ਕਈ ਲੋਕ ਜਿਹੜੇ ਆ ਉਹ ਇਹਦਾ ਸ਼ਿਕਾਰ ਹੋਏ ਆ, ਤੇ ਲੋਕਾਂ ਨੂੰ ਜਿਹੜਾ ਵਾ ਉਹ ਇਹ ਤੋਂ ਕਾਂਗਰਸ ਪਾਰਟੀ ਜਿਹੜੀ ਆ ਉਹ ਰਾਹਤ ਦਵਾ ਸਕਦੀ ਆ। ਕਾਂਗਰਸ ਪਾਰਟੀ ਇੱਕ ਅਸੂਲਾਂ ਦੀ ਪਾਰਟੀ ਆ ਤੇ ਕਾਂਗਰਸ ਪਾਰਟੀ ਦੇ ਜਿਹੜੀਆਂ ਬਹੁਤ ਉਮੀਦਾਂ ਨੇ ਸ਼ੁਰੂ ਤੋਂ, ਜਿਵੇਂ ਉਹਨਾਂ ਦੇਸ਼ ਦੀ ਤਰੱਕੀ ਕੀਤੀ ਆ ਤੇ ਇੰਝ ਹੀ ਉਹ ਪੰਜਾਬ ਦੀ ਵੀ ਤਰੱਕੀ 'ਚ ਹਿੱਸਾ ਪਾਉਣਗੇ ਤੇ ਲੁੱਟ ਖਸੁੱਟ ਤੋਂ ਜਿਹੜਾ ਲੋਕਾਂ ਨੂੰ ਜਿਹੜਾ ਉਹ ਇਹ ਡਰ ਭੈਮ ਤੋਂ ਜਿਹੜਾ ਉਹ ਬਾਹਰ ਕੱਢਣਗੇ।
ਜੀ ਸਰਪੰਚ ਸਾਹਿਬ, ਤੁਸੀਂ ਵੀ ਮੀਟਿੰਗ ਦਾ ਹਿੱਸਾ ਸੀ। ਗੱਲ ਹੁਣ ਲੋਕਾਂ ਦੀ ਕਰਾਂਗੇ, ਜਿਹੜੇ ਗਰੀਬ ਵਰਗ ਦੇ ਲੋਕ ਆ। ਸਮੇਂ-ਸਮੇਂ ਦੀਆਂ ਸਰਕਾਰਾਂ ਰਹੀਆਂ, ਚਾਹੇ ਪਹਿਲਾਂ ਕਾਂਗਰਸ ਰਹੀ, ਅਕਾਲੀ ਦਲ ਰਹੀ, ਹੁਣ ਆਮ ਆਦਮੀ ਪਾਰਟੀ ਹੈ, ਉਹ ਕਹਿੰਦੇ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਜਿਹੜੀ ਹੈ ਕਿਸੇ ਬੰਨਿਓ ਮਿਲਦੀ ਨਹੀਂ ਦਿਖਾਈ ਦੇ ਰਹੀ। ਕਿਵੇਂ ਵੇਖਦੇ ਹੋ?
ਮੈਂ ਆਪਣੇ ਗਰੀਬ ਪਰਿਵਾਰਾਂ ਨੂੰ, ਭਰਾਵਾਂ ਨੂੰ, ਵਰਕਰਾਂ ਨੂੰ ਇਹ ਗੱਲ ਯਕੀਨ ਨਾਲ ਕਹਿਣਾ ਕਿ ਇੱਕੋ ਇੱਕ ਕਾਂਗਰਸ ਪਾਰਟੀ ਆ ਜਿਹਨੇ ਗਰੀਬ ਜਨਤਾ ਦੀ ਸੁਣੀ ਆ, ਐਸੀ ਵਰਗ ਦੀ ਸੁਣੀ ਆ। ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਦਾ ਸੰਵਿਧਾਨ ਬਣਨਾ ਸੀ, ਉਹਦੀ ਇੱਕ ਕਮੇਟੀ ਬਣਾਈ ਗਈ। ਉਹ ਜਿਹੜੀ ਕਮੇਟੀ ਬਣਾਈ ਗਈ ਉਹਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਨੂੰ ਉਹਦਾ ਚੇਅਰਮੈਨ ਥਾਪਿਆ ਗਿਆ, ਜਿਨ੍ਹਾਂ ਨੇ ਸਾਰਾ ਸਮੁੱਚਾ ਜਿਹੜਾ ਸੰਵਿਧਾਨ ਬਣਾਇਆ ਔਰ ਗਰੀਬ ਵਰਗ ਦੀਆਂ ਜਿਹੜੀਆਂ ਸਹੂਲਤਾਂ, ਸੁੱਖ ਸਹੂਲਤਾਂ, ਉਹਦੇ ਵਿੱਚ ਅਹਿਮ ਯੋਗਦਾਨ ਰੱਖਿਆ। ਤੁਸੀਂ ਦੇਖੋ, ਇਸੇ ਲੜੀ ਦੇ ਵਿੱਚ ਸਾਡੀ ਹੀ ਕਾਂਗਰਸ ਪਾਰਟੀ ਨੇ ਚੰਨੀ ਸਾਹਿਬ ਨੂੰ ਪੰਜਾਬ ਦਾ ਸੀਐਮ ਲਾਇਆ ਔਰ ਪਹਿਲ ਕੀਤੀ। ਅੱਜ ਤੱਕ ਕਿਸੇ ਵੀ ਪਾਰਟੀ ਨੇ, ਆਮ ਪਾਰਟੀ ਨੇ ਕਿਹਾ ਸੀ ਐਸਸੀ ਵਰਗ ਚੋਂ ਅਸੀਂ ਡਿਪਟੀ ਸੀਐਮ ਲਾਵਾਂਗੇ, ਕਿਸੇ ਨਹੀਂ ਲਾਇਆ। ਅਕਾਲੀ ਦਲ ਨੇ ਕਿਹਾ ਸੀ, ਅਕਾਲੀ ਦਲ ਵੀ ਨਹੀਂ ਲਾਇਆ। ਜਦ ਕਿ ਗਰੀਬ ਜਨਤਾ ਨੂੰ ਜਿਹੜੀਆਂ ਸੁੱਖ ਸਹੂਲਤਾਂ ਸੀ, ਉਹ ਸਰਦਾਰ ਮਨਮੋਹਨ ਸਿੰਘ ਵੇਲੇ ਪੇਂਡੂ ਆਵਾਸ ਯੋਜਨਾ ਦੇ ਵਿੱਚ ਜਿਹੜੀਆਂ ਉਹ ਮਕਾਨਾਂ ਦੇ ਤੌਰ ਤੇ ਉਹ ਦਿੱਤੀਆਂ। ਫਿਰ ਨਰੇਗਾ ਇੱਕ ਲੈ ਕੇ ਆਏ, ਆਟਾ ਦਾਲ ਸਕੀਮ ਇਹ ਆਂਦੇ ਬਾਦਲ ਸਾਹਿਬ ਦੀ ਆ, ਬਿਲਕੁਲ ਬਾਦਲ ਸਾਹਿਬ ਦੀ ਨਹੀਂ, ਇਹ ਮਨਮੋਹਨ ਸਿੰਘ ਨੇ ਇੱਕ ਸੈਂਟਰ 'ਚ ਕਾਨੂੰਨ ਪਾਸ ਕੀਤਾ ਕਿ ਗਰੀਬ ਜਨਤਾ ਨੂੰ ਜਿਹੜਾ ਰਾਸ਼ਨ ਮੁਹੱਈਆ ਕਰੇ ਕੀਤਾ ਜਾਊਗਾ। ਸਭ ਤੋਂ ਪ੍ਰਮੁੱਖ ਗਰੀਬ ਜਨਤਾ ਨੂੰ ਰੱਖ ਕੇ ਕਾਂਗਰਸ ਪਾਰਟੀ ਨੇ ਦਿਨ ਰਾਤ ਇੱਕ ਕੀਤੀ ਆ। ਅੱਗੇ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਕਾਂਗਰਸ ਪਾਰਟੀ ਹੈ ਉਹ ਹਰ ਵਰਗ ਦਾ ਸੋਚਦੀ ਹੈ। ਜਿੱਥੇ ਗਰੀਬ ਜਨਤਾ ਦਾ ਸੋਚਦੀ ਆ, ਉੱਥੇ ਜ਼ਿਮੀਂਦਾਰਾਂ ਦਾ ਸੋਚਦੀ ਆ। ਅੱਜ ਜ਼ਿਮੀਂਦਾਰ ਵੀ ਵੇਖੋ ਕਿੰਨਾ ਤੁਹਾਡੇ ਸਾਹਮਣੇ ਇੱਕ ਸਾਲ ਤੋਂ ਉੱਤੇ ਇਹਨਾਂ ਨੂੰ ਸੰਘਰਸ਼ ਕਰਨਾ ਪਿਆ। ਇਸੇ ਤਰ੍ਹਾਂ ਵਪਾਰੀ ਵਰਗ ਦਾ ਵੀ ਸੋਚਦੀ ਆ, ਸਰਮਾਏਦਾਰਾਂ ਦਾ ਜਾਂ ਆਮ ਵਰਗ ਦਾ, ਹਰ ਬੰਦੇ ਦਾ ਥਾਂ ਥਾਂ ਤੇ, ਮਤਲਬ ਹਰ ਇਨਸਾਨ ਨੂੰ ਉਹ ਜਿਹੜੀ ਆ ਥਾਂ ਥਾਂ ਤੇ ਰੱਖਦੀ ਆ ਬਰਾਬਰ।
ਧੰਨਵਾਦ, ਧੰਨਵਾਦ। ਇਹ ਰਹਿਣ ਵਾਲੀ ਹੈ ਕਿ ਜਿਹੜੇ ਲੋਕ ਨੇ ਸਤਾਈ ਦਾ ਮੁੱਢ ਵੱਜਣਾ ਇਸ ਜਿੱਤ ਤੋਂ ਸਾਰੀਆਂ ਪਾਰਟੀਆਂ ਦੇ ਵਰਕਰਾਂ ਦਾ, ਆਗੂਆਂ ਦਾ, ਚੇਅਰਮੈਨਾਂ ਦਾ, ਅਹੁਦੇਦਾਰਾਂ ਦਾ ਮੰਨਣਾ।